ਪੰਜਾਬ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਨੇ ਪਿਛਲੇ ਸਮੇਂ ਦੇ ਵਿੱਚ 5 ਦਸੰਬਰ ਨੂੰ ਇੱਕ ਪੰਜਾਬ ਪੁਲਿਸ ਦੇ ਸਾਰੇ ਸੀਨੀਅਰ ਅਫਸਰ ਸਾਹਿਬਾਨਾਂ ਦੀ ਇੱਕ ਰਿਵਿਊ ਮੀਟਿੰਗ ਕੀਤੀ ਸੀਗੀ, ਜਿਹਦੇ 'ਚ ਉਹਨਾਂ ਨੇ ਸਖਤ ਹਦਾਇਤਾਂ ਕੀਤੀਆਂ ਸੀਗੀਆਂ ਵੀ ਕੋਈ ਵੀ ਕ੍ਰਿਮੀਨਲ ਜੇ ਇੱਕ ਜਗ੍ਹਾ ਤੇ ਵਾਰਦਾਤ ਕਰਦਾ ਹੈ ਤਾਂ ਉਹ ਦੂਸਰਾ ਚੌਂਕ ਜਿਹੜਾ ਟੱਪਣਾ ਨਹੀਂ ਚਾਹੀਦਾ, ਜਾਂ ਉਹ ਗ੍ਰਿਫਤਾਰ ਹੋਣਾ ਚਾਹੀਦਾ ਹੈ, ਜਾਂ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। ਸੋ ਲੁਧਿਆਣਾ ਪੁਲਿਸ ਨੇ ਪਿਛਲੇ ਦਿਨਾਂ ਦੇ ਵਿੱਚ ਬਹੁਤ ਅੱਛਾ ਕੰਮ ਕੀਤਾ, ਵਧੀਆ ਕੰਮ ਕੀਤਾ ਇਹਨਾਂ ਨੇ। ਕੁਲਦੀਪ ਚਹਿਲ ਜੀ ਦੀ ਸੁਪਰਵਿਜ਼ਨ ਦੇ ਵਿੱਚ ਇੱਕ ਬਹੁਤ ਹਾਰਡਕੋਰ ਕ੍ਰਿਮੀਨਲ ਸੀਗਾ, ਜਿਹੜਾ 2004 ਤੋਂ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਇਨਵੋਲਵ ਸੀਗਾ। 2004 ਤੋਂ ਇਹਨੇ ਕ੍ਰਾਈਮ ਕਰਨਾ ਸ਼ੁਰੂ ਕੀਤਾ। 2009 ਦੇ ਵਿੱਚ, 10 ਦੇ ਵਿੱਚ, 11 ਦੇ ਵਿੱਚ, 12 ਦੇ ਵਿੱਚ ਕਈ ਤਰ੍ਹਾਂ ਦੇ ਹਾਰਡਕੋਰ ਕੇਸਿਸ ਦੇ ਵਿੱਚ ਇਨਵੋਲਵ ਰਿਹਾ। ਰੀਸੈਂਟਲੀ 8 ਦਸੰਬਰ ਨੂੰ ਇੱਕ ਮੈਡੀਕਲ ਸਟੋਰ ਤੇ ਵੜ ਕੇ ਉਹਦੇ ਜਿਹੜਾ ਓਨਰ ਸੀਗਾ ਉਹਦੇ ਗੋਲੀ ਮਾਰ ਕੇ ਇਹਨਾਂ ਨੇ 1,25,000 ਰੁਪਇਆ ਲੁੱਟਿਆ। ਫਿਰ 10 ਦਸੰਬਰ ਨੂੰ ਲਗਾਤਾਰ ਪੰਜ ਵਾਰਦਾਤਾਂ ਜਿਹੜੀਆਂ ਨੇ ਉਹ ਲੁਧਿਆਣਾ ਔਰ ਖੰਨਾ ਦੇ ਏਰੀਆ ਦੇ ਵਿੱਚ ਕੀਤੀਆਂ ਇਹਨਾਂ ਨੇ। ਤੋਂ ਇਸੇ ਦੀ ਇਵਜ਼ ਦੇ ਵਿੱਚ ਜਦੋਂ ਇਹ ਸਪੈਸ਼ਲ ਜਿਹੜਾ ਆਪਰੇਸ਼ਨ ਚਲਾਇਆ ਗਿਆ ਸੀਗਾ ਲੁਧਿਆਣਾ ਕਮਿਸ਼ਨਰੇਟ ਵੱਲੋਂ, ਤੇ ਤਿੰਨ ਜਿਹੜੇ ਅਕਿਊਜ਼ਡ ਵਾਂਟਡ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਜਿਹੜਾ ਇਹ ਅਕਿਊਜ਼ਡ ਸੀਗਾ ਜਿਹਦੀ ਮੈਂ ਗੱਲ ਕਰ ਰਿਹਾ, ਸੁਖਦੇਵ ਸਿੰਘ ਕਾਕਾ ਜਿਹੜਾ ਸੀਗਾ, ਏਲੀਅਸ ਵਿੱਕੀ, ਇਹ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ। ਉਹਦੇ ਵਿੱਚ ਸਾਡੇ ਇੱਕ ਏਐਸਆਈ ਦਲਜੀਤ ਸਿੰਘ, ਉਹਦੇ ਪੱਟ ਦੇ ਉੱਤੇ ਗੋਲੀ ਲੱਗੀ। ਇੰਸਪੈਕਟਰ ਬੇਅੰਤ ਜੁਨੇਜਾ ਜਿਹੜੇ ਟੀਮ ਨੂੰ ਲੀਡ ਕਰਦੇ ਪਏ ਸੀਗੇ, ਉਹਨਾਂ ਦੇ ਉੱਤੇ ਵੀ ਛਾਤੀ ਤੇ ਗੋਲੀ ਵੱਜੀ, ਬਟ ਕਿਉਂਕਿ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ, ਉਸ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਸੋ ਇਸ ਟੀਮ ਨੇ ਬੜੀ ਬਹਾਦਰੀ ਦੇ ਨਾਲ ਇਸ ਹਾਰਡਕੋਰ ਕ੍ਰਿਮੀਨਲ ਦਾ ਮੁਕਾਬਲਾ ਕੀਤਾ। ਮੁਕਾਬਲੇ ਦੇ ਵਿੱਚ ਜਦੋਂ ਇਹਦੇ ਗੋਲੀਆਂ ਲੱਗੀਆਂ ਤੇ ਇਹਦੀ ਡੈਥ ਹੋ ਗਈ ਇਸ ਕ੍ਰਿਮੀਨਲ ਦੀ। ਉਸ ਤੋਂ ਬਾਅਦ ਇਹਦੇ ਕੋਲ ਇੱਕ 32 ਬੋਰ ਦਾ ਪਿਸਟਲ ਮਿਲਿਆ ਸੀਗਾ, ਮੈਗਜ਼ੀਨ ਮਿਲਿਆ, ਲਾਈਵ ਕਾਰਟ੍ਰਿਜ ਮਿਲਿਆ, ਤਿੰਨ ਐਮਟੀ ਕਾਰਟ੍ਰਿਜਸ ਮਿਲੇ, ਮੋਟਰਸਾਈਕਲ ਰਿਕਵਰ ਹੋਇਆ। ਇਸ ਕੇਸ ਦੇ ਵਿੱਚ ਪੁਲਿਸ ਨੇ 146 ਨੰਬਰ ਐਫਆਈਆਰ ਜਿਹੜੀ ਆ ਉਹ ਬੇਅੰਤ ਜੁਨੇਜਾ ਜਿਹੜੇ ਇੰਸਪੈਕਟਰ ਨੇ ਉਹਨਾਂ ਦੇ ਬਿਆਨਾਂ ਤੇ ਦਰਜ ਕੀਤੀ ਸੀਗੀ। ਫਰਦਰ ਇਸ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਆ ਉਹਦੇ ਵਿੱਚ ਇੱਕ ਐਸਆਈਟੀ ਬਣਾਈ ਗਈ ਹੈ। ਐਸਆਈਟੀ ਦੀ ਜਿਹੜਾ ਹੈੱਡ ਆ ਉਹ ਡੀਐਸਪੀ ਰੂਰਲ, ਡੀਸੀਪੀ ਰੂਰਲ ਜਸਕਿਰਨ ਤੇਜਾ ਜੀ, ਉਹ ਇਹਦੇ ਹੈੱਡ ਨੇ। ਐਡੀਸ਼ਨਲ ਡੀਸੀਪੀ 4 ਤੁਸ਼ਾਰ ਗੁਪਤਾ ਜੀ, ਐਡੀਸ਼ਨਲ ਡੀਸੀਪੀ ਡੀ ਤੇ ਐਸਐਚਓ ਡਿਵੀਜ਼ਨ ਨੰਬਰ 7, ਉਹ ਇਸ ਟੀਮ ਦੇ ਮੈਂਬਰ ਆ। ਫਰਦਰ ਇਸ ਕੇਸ ਦੇ ਵਿੱਚ ਮੈਂਡੇਟਰੀ ਹੁੰਦਾ ਹੈ ਇਨਵੈਸਟੀਗੇਸ਼ਨ ਕਰਨੀ, ਉਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਊਗੀ। ਜਿਹੜੇ ਦੂਸਰੇ ਤਿੰਨ ਦੋਸ਼ੀ ਸੀ ਇਹਨਾਂ ਦੇ ਨਾਲ ਦੇ ਜਿਹੜੇ ਗ੍ਰਿਫਤਾਰ ਕੀਤੇ ਗਏ, ਉਹਦੇ ਵਿੱਚ ਇੱਕ ਆਰਯਨ ਸਿੰਘ ਰਾਜਾ, ਇੱਕ ਸੁਨੀਲ ਕੁਮਾਰ, ਇੱਕ ਬਲਵਿੰਦਰ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਇਹਨਾਂ ਤੋਂ ਹੋਰ ਵੀ ਅਜੇ, ਕਿਉਂਕਿ ਬਹੁਤ ਸਾਰੇ ਕੇਸਿਸ ਦੇ ਵਿੱਚ ਹੋਰ ਵੀ ਇਨਵੋਲਵ ਹੋ ਸਕਦੇ ਹੈ, ਬਹੁਤ ਅਨਆਇਡੈਂਟੀਫਾਈਡ ਬੰਦੇ ਨੇ ਕਈ ਕੇਸਿਸ ਦੇ ਵਿੱਚ, ਉਹਦੇ ਵਿੱਚ ਵੀ ਇਹਨਾਂ ਦੀ ਸ਼ਮੂਲੀਅਤ ਜਿਹੜੀ ਉਹਨੂੰ ਐਗਜ਼ਾਮਿਨ ਕੀਤਾ ਜਾਏਗਾ। ਇਸੇ ਸਬੰਧ ਦੇ ਵਿੱਚ ਮੈਂ ਹੋਰ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਨੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਤੋਂ ਮਾਨਯੋਗ ਸੀਐਮ ਸਾਹਿਬ ਨੇ ਸਖਤ ਹਦਾਇਤਾਂ ਦਿੱਤੀਆਂ ਹੈ ਜਦੋਂ ਜਿਹੜੀ ਮੀਟਿੰਗ ਹੋਈ ਸੀ 5/12 ਦੀ, ਉਸ ਤੋਂ ਬਾਅਦ ਦੇ ਵਿੱਚ ਸਾਰੇ ਜ਼ਿਲ੍ਹਿਆਂ ਨੇ ਬੜੀ ਮੁਸਤੈਦੀ ਨਾਲ ਕੰਮ ਕੀਤਾ, ਜਿਹਦੇ ਵਿੱਚ ਫਾਜ਼ਿਲਕਾ ਪੁਲਿਸ ਜਿਹੜੀ ਆ, ਉਹਨੇ ਤਿੰਨ ਅਕਿਊਜ਼ਡ ਨੂੰ ਅਰੈਸਟ ਕਰਕੇ ਉਹਦੇ ਕੋਲ ਕਰੀਬ 4.25 ਕਿਲੋ ਹੈਰੋਇਨ ਰਿਕਵਰ ਕੀਤੀ ਉਹਨਾਂ ਨੇ। AGTF ਨੇ 6 ਦਸੰਬਰ ਨੂੰ ਬਰਨਾਲਾ ਪੁਲਿਸ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਕੀਤਾ ਸੀਗਾ, ਜਿਹਦੇ 'ਚ ਜਿਹੜੇ ਆ ਦੋ ਹਾਰਡਕੋਰ ਕ੍ਰਿਮੀਨਲ ਜਿਹੜੇ ਅਰੈਸਟ ਕੀਤੇ ਗਏ। ਇਹ ਜਿਹੜੇ ਗੈਂਗਸਟਰ ਸੀਗੇ, ਇਹ ਅੱਗੇ ਅਰਸ਼ ਢੱਲਾ ਗੈਂਗ ਦੇ ਨਾਲ ਰਿਲੇਟਡ ਸੀਗੇ। 11 ਦਸੰਬਰ 2023 ਨੂੰ ਤਰਨਤਾਰਨ ਪੁਲਿਸ ਨੇ ਇੱਕ ਮੇਜਰ ਐਕਸ਼ਨ ਕੀਤਾ ਡਰੱਗਸ ਦੇ ਅਗੇਂਸਟ ਤੇ ਕ੍ਰਾਸ ਬਾਰਡਰ ਆਰਮ ਸਮਗਲਿੰਗ ਦੇ ਅਗੇਂਸਟ, ਜਿਹਦੇ 'ਚ ਤਿੰਨ ਦੋਸ਼ੀ ਜਿਹੜੇ ਫੜੇ ਗਏ, ਜਿਨ੍ਹਾਂ ਕੋਲੋਂ 1 ਕਿਲੋ ਹੈਰੋਇਨ ਤੇ ਤਿੰਨ ਇਲੀਗਲ ਪਿਸਟਲ ਜਿਹੜੇ ਆ ਉਹ ਫੜੇ ਗਏ। 11 ਦਸੰਬਰ 2023 ਨੂੰ ਹੀ ਫਾਜ਼ਿਲਕਾ ਪੁਲਿਸ ਨੇ BSF ਦੇ ਨਾਲ ਮਿਲ ਕੇ 3 ਕਿਲੋ ਹੈਰੋਇਨ ਜਿਹੜੀ ਆ ਇੱਕ ਸਪੈਸ਼ਲ ਆਪਰੇਸ਼ਨ ਦੇ ਵਿੱਚ ਬਾਰਡਰ ਤੋਂ, ਜਿਹੜੀ ਕਿ ਵਾਈਟ ਵਾਟਰਪ੍ਰੂਫ ਬੈਗ ਦੇ ਵਿੱਚ ਸੀਗੀ, ਉਹ ਰਿਕਵਰ ਕੀਤੀ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਇੰਟਰ ਜਿਹੜਾ ਸਟੇਟ ਆਰਮਸ ਸਮਗਲਿੰਗ ਰੈਕੇਟ ਆ, ਉਹ ਬਸਟ ਕੀਤਾ, ਜਿਹਦੇ ਵਿੱਚ 13 32 ਬੋਰ ਦੇ ਉਹਨਾਂ ਨੇ ਪਿਸਟਲ ਰਿਕਵਰ ਕੀਤੇ। ਇਸੇ ਤਰ੍ਹਾਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਹੋਰ ਰੈਕੇਟ ਬਸਟ ਕੀਤਾ, ਜਿਹਦੇ ਵਿੱਚ 3 ਕਿਲੋ ਹੈਰੋਇਨ ਤੇ 9 ਲੱਖ ਰੁਪਏ ਡਰੱਗ ਮਨੀ ਰਿਕਵਰ ਕੀਤੀ ਗਈ। 13 ਦਸੰਬਰ 2023 ਨੂੰ ਜਿਹੜਾ ਲੁਧਿਆਣਾ ਪੁਲਿਸ ਨੇ ਇਹ ਵਾਲਾ ਜਿਹਦੀ ਮੈਂ ਅੱਜ ਗੱਲ ਕਰ ਰਿਹਾ, ਇਹ ਆਪਰੇਸ਼ਨ ਕੀਤਾ। ਫਿਰ 13 ਦਸੰਬਰ ਨੂੰ ਹੀ ਖੰਨਾ ਪੁਲਿਸ ਨੇ ਇੱਕ ਬਹੁਤ ਵੱਡਾ inter state illegal weapon smuggling racket ਸੀ ਜਿਹੜਾ, ਉਹ ਬਸਟ ਕੀਤਾ, ਜਿਹਦੇ ਵਿੱਚ 22 ਉਹਨਾਂ ਨੇ ਪਿਸਟਲ ਜਿਹੜੇ ਆ ਉਹ ਰਿਕਵਰ ਕੀਤੇ ਗਏ ਔਰ ਉਹਦੀ ਪੂਰੀ ਡੈਪਥ ਤੱਕ ਗਏ। ਖੰਨਾ ਪੁਲਿਸ ਨੇ ਜਿਹੜੀ ਰਿਕਵਰੀ ਕੀਤੀ, ਉਹਦੇ ਵਿੱਚ ਫਰਦਰ ਉਹਨਾਂ ਨੇ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ। ਮੱਧਿਆ ਪ੍ਰਦੇਸ਼ ਬੇਸਡ ਜਿਹੜਾ ਵਾ ਆਰਮਸ ਮੈਨੂਫੈਕਚਰਰ ਜਿਹੜਾ ਇੱਕ ਗੈਂਗ ਸੀਗਾ, ਜਿਹਦੇ ਵਿੱਚ ਮੇਨ ਸਰਗਨਾ ਕੁਲਦੀਪ ਸਿੰਘ ਆ, ਉਹਨੂੰ ਅਰੈਸਟ ਕੀਤਾ। ਉਹਦੇ 'ਚ ਹੋਰ ਅੱਗੇ ਇਨਵੈਸਟੀਗੇਸ਼ਨ ਜਿਹੜੀ ਜਾਰੀ ਆ। ਸੋ ਪੰਜਾਬ ਪੁਲਿਸ ਵੱਲੋਂ ਪਿਛਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਪਹਿਲਾਂ ਵੀ ਲੁਧਿਆਣਾ ਦੇ ਵਿੱਚ ਦੋ ਹਾਰਡਕੋਰ ਕ੍ਰਿਮੀਨਲਸ ਨੂੰ ਨਿਊਟਰਲਾਈਜ਼ ਕੀਤਾ ਗਿਆ, ਇੱਕ ਕ੍ਰਿਮੀਨਲ ਨੂੰ ਕੱਲ੍ਹ ਕੀਤਾ ਗਿਆ। ਇੱਕ ਕ੍ਰਿਮੀਨਲ ਜਿਹੜਾ ਸੀਗਾ, ਜਿਹਨੂੰ ਐਂਟੀ ਗੈਂਗਸਟਰ ਟਾਸਕ ਫੋਰਸ ਜਦੋਂ ਰਿਕਵਰੀ ਕਰਨ ਵਾਸਤੇ ਲੈ ਕੇ ਜਾ ਰਹੀ ਸੀਗੀ, ਕਰਨਜੀਤ ਸਿੰਘ ਏਲੀਅਸ ਜੱਸਾ, ਉਹਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਔਰ ਉਹਦੇ ਤੇ ਵੀ ਜਿਹੜੀ ਆ ਗੋਲੀ ਉਹਦੇ ਗੋਡੇ ਦੇ ਵਿੱਚ ਲੱਗੀ। ਸੋ ਇਹ ਬਹੁਤ ਸਖਤ ਜਿਹੜੀਆਂ ਹਦਾਇਤਾਂ ਹੈ ਪੁਲਿਸ ਨੂੰ ਮਾਨਯੋਗ CM ਸਾਹਿਬ ਵੱਲੋਂ ਔਰ ਮਾਨਯੋਗ DGP ਸਾਹਿਬ ਵੱਲੋਂ ਕਿ ਸਾਰੇ ਹੀ ਕ੍ਰਿਮੀਨਲਸ ਦੇ ਨਾਲ ਬਹੁਤ ਸਖਤੀ ਨਾਲ ਨਜਿੱਠਿਆ ਜਾਵੇ। ਪੰਜਾਬ ਦੇ ਜਿਹੜੇ 3.25 ਕਰੋੜ ਲੋਕ ਆ, ਉਹਨਾਂ ਨੂੰ ਇੱਕ ਪੀਸਫੁਲ ਨੀਂਦ ਦੇਣ ਵਾਸਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਆ। CM ਸਾਹਿਬ ਦੀਆਂ ਹਦਾਇਤਾਂ ਹੈ ਕਿ ਵੀ ਇਸ ਤਰ੍ਹਾਂ ਦੇ ਕਿਸੇ ਬੰਦੇ ਨੂੰ ਸਿਰ ਚੁੱਕਣ ਦੀ ਇਜਾਜ਼ਤ ਜਿਹੜੀ ਹੈ ਪੰਜਾਬ ਦੇ ਵਿੱਚ ਨਾ ਦਿੱਤੀ ਜਾਵੇ ਔਰ ਆਉਂਦੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਪੁਲਿਸ ਸਖਤੀ ਨਾਲ, ਮੁਸਤੈਦੀ ਨਾਲ, ਪ੍ਰੋਐਕਟਿਵ ਹੋ ਕੇ ਕੰਮ ਕਰ ਰਹੀ ਆ, ਇਸੇ ਤਰ੍ਹਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਕਮਿਸ਼ਨਰੇਟਸ ਦੇ ਵਿੱਚ ਸੇਮ ਜਿਹੜੀ ਮੁਹਿੰਮ ਆ ਉਹ ਜਾਰੀ ਰਹੇਗੀ ਆਉਂਦੇ ਦਿਨਾਂ ਦੇ ਵਿੱਚ।
ਸਰ, ਪਿਛਲੇ ਕਰੀਬ 2 ਸਾਲ ਦੀ ਅਸੀਂ ਗੱਲ ਕਰੀਏ, ਕਿੰਨੇ ਅਪਰੋਕਸੀਮੇਟਲੀ ਜਿਹੜੇ ਐਨਕਾਊਂਟਰ ਕੀਤੇ ਹਨ, ਗੈਂਗਸਟਰਸ ਮਾਰੇ ਜਾਂ ਕਿੰਨੇ ਕਾਬੂ ਕੀਤੇ, ਥੋੜਾ ਅਪਰੋਕਸੀਮੇਟਲੀ ਜੇ ਅਗਰ ਮਿਲ ਜਾਏ।
ਦੇਖੋ, ਜੇ ਆਪਾਂ ਗੱਲ ਕਰਦੇ ਹਾਂ ਪਹਿਲਾਂ ਹਾਰਡਕੋਰ ਜਿਹੜੇ ਕ੍ਰਿਮੀਨਲਸ ਆ, ਦੋ ਜਿਹੜੇ ਆ ਕ੍ਰਿਮੀਨਲਸ ਨਿਊਟਰਲਾਈਜ਼ ਹੋਏ ਸੀ 2022 ਦੇ ਵਿੱਚ। 2023 ਦੇ ਵਿੱਚ ਹੁਣ ਤੱਕ 7 ਕ੍ਰਿਮੀਨਲ ਨਿਊਟਰਲਾਈਜ਼ ਹੋਏ ਆ, ਜਿਹਦੇ 'ਚ ਜਿਹੜੇ ਰੀਸੈਂਟ ਹੋਏ ਆ, ਤਿੰਨ ਕ੍ਰਿਮੀਨਲਸ ਇਹ ਹੋਏ ਆ, ਤਿੰਨ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਏ ਸੀ ਇਸ ਤੋਂ ਪਹਿਲਾਂ, ਇੱਕ ਤਰਨਤਾਰਨ ਦੇ ਵਿੱਚ, ਝਬਾਲ ਦੇ ਵਿੱਚ ਹੋਇਆ ਸੀਗਾ। ਸੋ 2023 ਦੇ ਵਿੱਚ 7 ਹੋਏ ਆ, 2022 ਦੇ ਵਿੱਚ ਜਿਹੜੇ ਆ ਉਹ 2 ਹੋਏ ਆ। ਸੋ 9 ਹਾਰਡਕੋਰ ਕ੍ਰਿਮੀਨਲ ਜਿਹੜੇ ਆ ਉਹ ਅਲੱਗ-ਅਲੱਗ ਥਾਵਾਂ ਤੇ ਪੁਲਿਸ ਦੇ ਨਾਲ, ਜਿਹਦੇ 'ਚ ਪੁਲਿਸ ਨੇ ਗੋਲੀ ਚਲਾਈ ਸੈਲਫ ਡਿਫੈਂਸ ਦੇ ਵਿੱਚ, ਉਹਦੇ 'ਚ ਨਿਊਟਰਲਾਈਜ਼ ਹੋਏ ਆ ਹੁਣ ਤੱਕ।
4 दिसंबर को पंजाब पुलिस ने, जो स्टेट स्पेशल ऑपरेशन सेल है, उन्होंने परमजीत सिंह नाम के एक व्यक्ति को पकड़ा था अमृतसर एयरपोर्ट से। डीजीपी साहब ने ट्वीट भी किया था, लेकिन 7 दिन बाद उसको कोर्ट से डिस्चार्ज करा दिया गया और बोला गया ये वो परमजीत नहीं है we were looking for। तो मिस्टेकन आइडेंटिटी भी क्या था इसका?
नहीं, उसका मेरी नॉलेज में अभी नहीं है। उसकी और डिटेल्स लेके then I can share with you कि क्या डिटेल्स।
बोला गया था ये लखबीर रोडे के क्लोज एसोसिएट।
मैं समझ गया जी, वो इंटेलिजेंस बेस्ड कोई स्पेशल ऑपरेशन था उसमें, बट अभी डिटेल्स मेरे पास नहीं है उसकी।
सर, इसमें जो खन्ना पुलिस ने, जैसे हमने बताया कि खन्ना पुलिस ने ਉਹਨਾਂ ਨੂੰ ਕਾਬੂ ਕੀਤਾ ਹੈ ਕੁਲਦੀਪ ਸਿੰਘ ਨੂੰ, ਕਾਫੀ ਵੱਡਾ, ਕਿਉਂਕਿ ਪਹਿਲਾਂ ਵੀ ਇਹ ਗੱਲ ਆਈ ਹੈ ਕਿ ਐਮਪੀ ਤੋਂ ਲਗਾਤਾਰ ਆਰਮਸ ਦੀ ਜਿਹੜੀ ਸਪਲਾਈ ਹੋ ਰਹੀ ਹੈ। ਇਸ ਨੂੰ ਲੈ ਕੇ ਜਿਹੜੇ ਵੱਡੇ ਨੈਕਸਸ ਨੇ, ਵੱਡੇ ਮਗਰਮੱਛ ਹੈ, ਉਹਨਾਂ ਨੂੰ ਕਾਬੂ ਕੀਤਾ, ਕਿਉਂਕਿ ਦੇਖਿਆ ਜਾਂਦਾ ਹੈ ਕਿ ਨੀਚੇ ਲੈਵਲ ਦੇ ਜਿਹੜੇ ਗੈਂਗ
ਨਹੀਂ, ਦੇਖੋ, ਜਿਹੜੇ ਵਾਲੇ ਤਿੰਨ ਬੰਦੇ ਹੁਣ ਉਹਨਾਂ ਨੇ ਫੜਿਆ, ਇੱਕ ਯੂਪੀ ਬੇਸਡ ਸੀਗਾ, ਦੋ ਐਮਪੀ ਬੇਸਡ ਆ। ਤੋ ਜਿਹੜੇ ਖੰਨਾ ਪੁਲਿਸ ਨੇ ਕੀਤੇ ਆ, ਉਹ ਜਿਹੜੇ ਮੇਨ ਕਿੰਗ ਪਿਨ ਜਿਹੜੇ ਫੜਿਆ, ਜਿਹੜਾ ਕੁਲਦੀਪ ਸਿੰਘ ਮੈਂ ਗੱਲ ਕਰ ਰਿਹਾ, ਕੁਲਦੀਪ ਸਿੰਘ ਦਾ ਜਿਹੜਾ ਫਾਦਰ ਸੀਗਾ ਉਹ ਵੀ ਵਾਂਟਡ ਸੀਗਾ, ਪ੍ਰੋਕਲੇਮਡ ਅਫੈਂਡਰ ਵੀ ਆ, ਉਹਦੇ ਉੱਤੇ ਵੀ 10 FIR ਦਰਜ ਨੇ। ਸੋ ਇਹ ਇੱਕ proper organised arm smuggling racket ਸੀਗਾ ਜਿਹੜਾ ਉਹਨਾਂ ਨੇ ਬਸਟ ਕੀਤਾ। ਸਿਮਿਲਰਲੀ ਜਿਹੜਾ ਅੰਮ੍ਰਿਤਸਰ ਕਮਿਸ਼ਨਰੇਟ ਨੇ ਕੀਤਾ ਹੈ, ਪਿੱਛੇ ਜਲੰਧਰ ਕਮਿਸ਼ਨਰੇਟ ਨੇ ਵੀ ਕਾਫੀ ਫੜੇ ਆ ਵੈਪਨਸ। ਤੋ ਇਹ ਸਾਰੇ ਦੇ ਸਾਰੇ ਜਿਹੜੇ ਅਲਟੀਮੇਟਲੀ ਸਭ ਦਾ ਲਿੰਕ ਮੱਧ ਪ੍ਰਦੇਸ਼ ਦੇ ਨਾਲ ਜੁੜ ਰਿਹਾ ਵਾ। ਸੋ ਜਿਹੜੇ ਜਿਹੜੇ ਅਲੱਗ-ਅਲੱਗ ਤਰ੍ਹਾਂ ਨਾਲ ਲੈ ਕੇ ਆਉਂਦੇ ਆ ਜੀ, ਕਈ ਕਈ ਵਾਰੀ ਈਵਨ ਪਬਲਿਕ ਟਰਾਂਸਪੋਰਟ ਤੇ ਵੀ ਲੈ ਆਉਂਦੇ ਆ, ਆਪਣੇ ਵਹੀਕਲ ਵੀ ਯੂਜ਼ ਕਰਦੇ ਆ।
ਸਰ, ਇਹ ਲੈ ਕੇ ਕਿਸ ਤਰ੍ਹਾਂ ਆਉਂਦੇ ਆ?
ਸੋ ਜਿੰਨੇ ਬੰਦੇ ਹੁਣ ਤੱਕ ਆਪਾਂ ਫੜ ਰਹੇ ਆ, ਕਾਫੀਆਂ ਦਾ ਐਂਗਲ ਜਿਹੜਾ ਮੱਧ ਪ੍ਰਦੇਸ਼ ਵੱਲ ਨੂੰ ਜੁੜ ਰਿਹਾ ਵਾ। ਵਿੱਚ ਕਈ ਵਾਰੀ ਦੂਸਰੀਆਂ ਸਟੇਟਸ ਦੇ ਬੰਦੇ ਇਨਵੋਲਵ ਹੈਗੇ ਆ, ਜਿਸ ਤਰ੍ਹਾਂ ਜਿਹੜਾ ਖੰਨਾ ਵਾਲਿਆਂ ਨੇ ਫੜਿਆ, ਉਹਦੇ ਵਿੱਚ ਤਿੰਨ ਬੰਦੇ ਮੇਨ ਨੇ ਜਿਹੜੇ ਮੈਨੂਫੈਕਚਰਿੰਗ ਨਾਲ ਰਿਲੇਟਡ ਨੇ, ਦੋ ਮੱਧ ਪ੍ਰਦੇਸ਼ ਦੇ ਆ, ਇੱਕ ਯੂਪੀ ਦਾ ਹੈ। ਯੂਪੀ ਵਾਲਾ ਅੱਗੇ ਫੇਰ ਮੱਧ ਪ੍ਰਦੇਸ਼ ਵਾਲਿਆਂ ਨਾਲ ਲਿੰਕਡ ਸੀਗਾ। ਸੋ ਜਿੱਦਾਂ ਮੈਂ ਦੱਸ ਰਿਹਾ, ਬੈਕਵਰਡ ਲਿੰਕੇਜਸ ਹਰ ਕੇਸ ਦੇ ਵਿੱਚ, ਕਿਉਂਕਿ ਤਿੰਨ ਆਪਾਂ ਹੁਣ ਰੀਸੈਂਟਲੀ ਪਿਛਲੇ ਕੁਝ ਦਿਨਾਂ ਦੇ ਵਿੱਚ ਤਿੰਨ major inter state arm smuggling rackets ਜਿਹੜੇ ਆ ਉਹ ਫੜੇ ਆ, ਉਹਦੇ ਵਿੱਚ ਕਮਿਸ਼ਨਰੇਟ ਦੇ ਵਿੱਚ ਦੋਨਾਂ ਦੇ ਵਿੱਚ ਔਰ ਖੰਨਾ ਦੇ ਵਿੱਚ, ਔਰ ਇਹ ਲਗਾਤਾਰ ਸਾਡਾ ਜਾਰੀ ਹੈ।
ਸਰ,
ਇਹ ਇਸ ਤੋਂ ਇਲਾਵਾ AGTF ਜਿਹੜੀ ਹੈ ਸਾਡੀ ਇੰਟਰਨਲ ਸਿਕਿਉਰਿਟੀ ਵਿੰਗ ਆ, ਉਹ ਵੀ ਲੱਗੇ ਹੋਏ ਇਸ ਕੰਮ ਦੇ।
ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਇਹਨਾਂ ਦੇ ਨਾਲ ਡਾਇਰੈਕਟ ਗੈਂਗਸਟਰਾਂ ਦਾ ਕਨੈਕਸ਼ਨ ਹੈ ਜਾਂ ਕਿਸ ਤਰ੍ਹਾਂ ਇਹ ਪੂਰਾ ਸਪਲਾਈ ਕਰਦੇ?
ਇਹ ਅਜੇ ਚੱਲ ਰਹੀ ਹੈ। ਦੇਖੋ, ਜਿਹੜੇ ਖੰਨਾ ਵਾਲਿਆਂ ਨੇ ਉਹ ਕੱਲ ਫੜੇ ਸੀਗੇ, ਤੋ ਅਜੇ ਉਹਦੀ ਫਰਦਰ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਕਿ ਉਹਨਾਂ ਨੇ ਕਿੱਦਾਂ ਸਪਲਾਈ ਕਰਨੇ ਸੀਗੇ, ਕਿਹਨੂੰ ਸਪਲਾਈ ਕਰਨੇ ਸੀਗੇ। ਤੋ ਆਪਾਂ ਆਉਂਦੇ ਦਿਨਾਂ ਦੇ ਵਿੱਚ ਜਿਹੜੀ ਦੁਬਾਰਾ ਕਰਾਂਗੇ ਪ੍ਰੈਸ ਕਾਨਫਰੰਸ, ਉਹਦੇ 'ਚ ਆਪਾਂ ਸ਼ੇਅਰ ਕਰਾਂਗੇ ਜ਼ਰੂਰ ਸਰ।
ਸਰ, ਐਮਪੀ ਵਿੱਚ ਕੋਈ ਮਤਲਬ ਤੁਸੀਂ ਗੱਲਬਾਤ ਉੱਥੇ ਪੁਲਿਸ ਨਾਲ?
ਸਾਡਾ, ਹਾਂ ਬਿਲਕੁਲ ਜੀ, ਸਾਡਾ ਜਿਹੜਾ ਦੇਖੋ ਇੱਕ ਤਾਂ ਸੈਂਟਰਲ ਏਜੰਸੀਜ਼ ਨਾਲ ਬੜਾ ਅੱਛਾ ਕੋਆਰਡੀਨੇਸ਼ਨ ਆ, ਮੱਧ ਪ੍ਰਦੇਸ਼ ਪੁਲਿਸ ਨਾਲ ਵੀ ਕੋਆਰਡੀਨੇਸ਼ਨ ਕਰ ਰਹੇ ਹਾਂ ਅਸੀਂ। ਤਦੇ ਇਹ ਜਿਹੜੇ ਬੰਦੇ ਫੜੇ ਆ, ਇਹਦੇ ਵਿੱਚ ਲੋਕਲ ਪੁਲਿਸ ਦੀ ਹੈਲਪ ਲੈ ਕੇ ਹੀ ਫੜ ਰਹੇ ਹਾਂ ਆਪਾਂ ਸਾਰੇ ਬੰਦਿਆਂ ਨੂੰ। ਸੋ ਸਿਮਿਲਰਲੀ ਬਾਕੀ ਜਗ੍ਹਾ ਤੋਂ, ਜਿੱਦਾਂ ਯੂਪੀ ਆ ਜਾਂ ਆਪਾਂ ਬਾਕੀ ਸਟੇਟਸ ਦੀ ਗੱਲ ਕਰਦੇ ਹਾਂ, ਸਾਰੀਆਂ ਪੁਲਿਸ, ਜਿੰਨੀਆਂ ਸਟੇਟ ਪੁਲਿਸ ਆ ਔਰ ਜਿੰਨੀਆਂ ਸੈਂਟਰਲ ਏਜੰਸੀਜ਼ ਆ, ਪੰਜਾਬ ਪੁਲਿਸ ਦਾ ਸਾਰਿਆਂ ਨਾਲ ਹੀ ਬਹੁਤ ਵਧੀਆ ਕੋਆਰਡੀਨੇਸ਼ਨ ਆ, because ਸਾਡੇ ਜਿਹੜੇ ਸਪੈਸ਼ਲਾਈਜ਼ਡ ਵਿੰਗਸ ਆ, ਇੰਟਰਨਲ ਸਿਕਿਉਰਿਟੀ ਵਿੰਗ ਹੋ ਗਿਆ ਸਾਡਾ, ਐਂਟੀ ਗੈਂਗਸਟਰ ਟਾਸਕ ਫੋਰਸ ਹੋ ਗਈ, ਐਸਟੀਐਫ ਹੋ ਗਈ, ਇਹਨਾਂ ਦੇ ਸੇਮ ਲੈਵਲ ਦੇ ਜਿਹੜੇ ਆਫੀਸਰਸ ਆ, ਉਹਨਾਂ ਨਾਲ ਥੱਲੇ ਤੱਕ ਪੂਰਾ ਬਹੁਤ ਵਧੀਆ ਕੋਆਰਡੀਨੇਸ਼ਨ ਆ ਸਾਡਾ ਆਪਸ ਵਿੱਚ।
ਆਈ ਸਾਹਿਬ, ਇੱਕ ਖਾਸ ਕਰਕੇ ਗੱਲ ਕਰੀਏ ਚੰਡੀਗੜ੍ਹ ਦੇ ਨਾਲ ਸਟਿਆ ਹੋਇਆ ਜਿਹੜਾ ਇਲਾਕਾ ਜ਼ੀਰਕਪੁਰ ਹੈ ਅੱਜ ਦੀ ਡੇਟ ਵਿੱਚ, ਉਸ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਐਕਟੀਵਿਟੀਜ਼ ਦੇਖਣ ਨੂੰ ਮਿਲ ਰਹੀ ਹੈ ਔਰ ਮੈਕਸਿਮਮ ਜਿਹੜੇ ਐਨਕਾਊਂਟਰਸ ਨੇ ਜਾਂ ਫਿਰ ਕੁਝ ਵੀ ਅਜਿਹੀ ਐਕਟੀਵਿਟੀਜ਼ ਹੋ ਰਹੀਆਂ, ਉਸ ਇਲਾਕੇ 'ਚ ਜ਼ਿਆਦਾ ਹੋ ਰਹੀਆਂ। ਉਸ ਨੂੰ ਹੁਣ ਕਿਤੇ ਨਾ ਕਿਤੇ ਇੱਕ ਸੈਂਸਿਟਿਵ ਇਲਾਕਾ ਮੰਨਿਆ ਜਾ ਸਕਦਾ, ਕਿਉਂਕਿ ਹਰਿਆਣਾ ਦਾ ਬਾਰਡਰ ਵੀ ਬਿਲਕੁਲ ਨਜ਼ਦੀਕ ਹੈ, ਹਿਮਾਚਲ ਦਾ ਬਾਰਡਰ ਵੀ ਬਿਲਕੁਲ ਨਜ਼ਦੀਕ ਹੈ ਔਰ ਸਭ ਤੋਂ ਜ਼ਿਆਦਾ ਗੈਂਗਸਟਰ ਇਸ ਇਲਾਕੇ 'ਚ ਇਸ ਵੇਲੇ ਜਿਹੜਾ ਹੈ ਪੁਲਿਸ ਦੇ ਹੱਥੇ ਚੱਲ ਰਹੇ ਹੈ।
ਦੇਖੋ, ਜਿੱਡੇ ਇੰਟਰ ਸਟੇਟ ਬਾਰਡਰਸ ਹੁੰਦੇ ਆ ਨਾ ਜੀ, ਜਿੱਥੇ ਵੀ ਹੋਵੇ ਚਾਹੇ ਉਹ ਹਮੇਸ਼ਾ ਸੈਂਸਿਟਿਵ ਹੁੰਦੇ ਆ। ਉਹਦੇ ਵਿੱਚ ਕ੍ਰਿਮੀਨਲਸ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਵੀ ਉਹਦੇ ਨਾਲ ਸਟੇਟ ਚੇਂਜ ਹੋ ਜਾਂਦੀ ਹੈ, ਕੋਸ਼ਿਸ਼ ਰਹਿੰਦੀ ਹਮੇਸ਼ਾ। ਬਟ ਜਿਹੜਾ ਤੁਸੀਂ ਪਾਰਟਿਕੂਲਰ ਏਰੀਆ ਦੀ ਗੱਲ ਕਰ ਰਹੇ ਹੋ ਜ਼ੀਰਕਪੁਰ ਦੀ, ਉੱਥੇ ਬਹੁਤ ਪ੍ਰੋਐਕਟਿਵਲੀ ਕੰਮ ਹੁੰਦਾ, ਤਦੇ ਹੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ। ਜਦੋਂ ਦੇਖੋ, ਜਦੋਂ ਕ੍ਰਿਮੀਨਲਸ ਦੇ ਅਗੇਂਸਟ ਐਕਸ਼ਨ ਹੋਏਗਾ ਤਾਂ ਕ੍ਰਿਮੀਨਲ ਜਿਹੜੇ ਆ ਉਹ ਵੀ ਰਿਐਕਟ ਕਰਦੇ ਆ, ਤਾਂ ਉਹਦੇ ਵਿੱਚ ਹਮੇਸ਼ਾ ਐਕਸ਼ਨ ਰਿਐਕਸ਼ਨ ਹੋਣਾ ਹੀ ਹੋਣਾ ਵਾ। ਤਾਂ ਉੱਥੇ ਤੁਹਾਨੂੰ ਕੁਛ ਨਾ ਕੁਛ ਐਕਟੀਵਿਟੀ ਨਜ਼ਰ ਆਉਂਦੀ ਹੈ। ਸਿਮਿਲਰਲੀ ਜਦੋਂ ਜ਼ੀਰਕਪੁਰ ਦੇ ਵਿੱਚ ਜਾਂ ਇਸ ਏਰੀਆ ਦੇ ਵਿੱਚ ਜਿੰਨੀਆਂ ਆਪਾਂ ਦੇਖਦੇ ਹਾਂ, ਇਹਨਾਂ ਏਰੀਆਜ਼ ਦੇ ਵਿੱਚ ਜਦੋਂ ਕੋਈ ਸਪੈਸ਼ਲ ਆਪਰੇਸ਼ਨ ਚੱਲਦੇ ਆ ਤਾਂ ਉਦੋਂ ਇਸ ਤਰ੍ਹਾਂ ਦੇ ਇਨਸੀਡੈਂਟਸ ਆਉਂਦੇ ਆ ਸਾਹਮਣੇ। ਬਟ ਜਿੰਨਾ ਆਪਾਂ ਪ੍ਰੋਐਕਟਿਵ ਹੋਵਾਂਗੇ, ਕਿਉਂਕਿ ਅਲਟੀਮੇਟਲੀ ਸਾਡਾ ਏਮ ਕੀ ਆ? ਸਾਡਾ ਏਮ ਆ ਕਿ ਇਹੋ ਜਿਹੇ ਜਿਹੜੇ ਬੰਦੇ ਆ, ਜਿਹੜੇ ਇਹੋ ਜਿਹੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਇਨਵੋਲਵਡ ਆ, ਇਹਨਾਂ ਨੂੰ ਖਤਮ ਕੀਤਾ ਜਾਵੇ, ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਜੇ ਇਹ ਪੁਲਿਸ ਦੇ ਉੱਤੇ ਗੋਲੀ ਚਲਾਉਂਦੇ ਆ, ਫਿਰ ਇਹਨਾਂ ਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਦਿੱਤਾ ਜਾਵੇ। ਸੋ ਜਿੱਥੇ ਜਿੱਥੇ ਇਦਾਂ ਦਾ ਐਕਸ਼ਨ ਹੋਏਗਾ, ਉੱਥੇ ਇਦਾਂ ਦੇ ਇਨਸੀਡੈਂਟ ਜਿਹੜੇ ਆ ਸਾਹਮਣੇ ਆਉਣਗੇ ਉਸ ਚੀਜ਼। ਠੀਕ ਹੈ ਜੀ, thank you. ਦੇ ਨਾਲ ਨਜਿੱਠਿਆ ਜਾਵੇ। ਪੰਜਾਬ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਨੇ ਪਿਛਲੇ ਸਮੇਂ ਦੇ ਵਿੱਚ 5 ਦਸੰਬਰ ਨੂੰ ਇੱਕ ਪੰਜਾਬ ਪੁਲਿਸ ਦੇ ਸਾਰੇ ਸੀਨੀਅਰ ਅਫਸਰ ਸਾਹਿਬਾਨਾਂ ਦੀ ਇੱਕ ਰਿਵਿਊ ਮੀਟਿੰਗ ਕੀਤੀ ਸੀਗੀ, ਜਿਹਦੇ 'ਚ ਉਹਨਾਂ ਨੇ ਸਖਤ ਹਦਾਇਤਾਂ ਕੀਤੀਆਂ ਸੀਗੀਆਂ ਵੀ ਕੋਈ ਵੀ ਕ੍ਰਿਮੀਨਲ ਜੇ ਇੱਕ ਜਗ੍ਹਾ ਤੇ ਵਾਰਦਾਤ ਕਰਦਾ ਹੈ ਤਾਂ ਉਹ ਦੂਸਰਾ ਚੌਂਕ ਜਿਹੜਾ ਟੱਪਣਾ ਨਹੀਂ ਚਾਹੀਦਾ, ਜਾਂ ਉਹ ਗ੍ਰਿਫਤਾਰ ਹੋਣਾ ਚਾਹੀਦਾ ਹੈ ਜਾਂ ਜੋ ਵੀ।